ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਾਰੀਆਂ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਸਾਰੀਆਂ ਵਧਾਈਆਂ ਹੋਣ। ਅੱਜ sultanpurloddhi ਦੀ ਪਵਿੱਤਰ ਧਰਤੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਉਂਦਿਆਂ ਅੱਜ ਜੋ ਨਗਰ ਕੀਰਤਨ ਸਾਰੇ ਸ਼ਹਿਰ ਵਿੱਚ ਨਿਕਲ ਰਿਹਾ ਤੇ ਇਸ ਨਗਰ ਕੀਰਤਨ ਦੇ ਵਿੱਚ ਵੱਖ-ਵੱਖ ਸੰਗਤਾਂ ਵੱਲੋਂ, ਸ਼ਹਿਰ ਦੇ ਜਿਹੜੇ ਲੋਕ ਆ ਜਾਂ ਹੋਰ ਸੰਗਤਾਂ ਦੇ ਵੱਲੋਂ ਲੰਗਰ ਲਗਾ ਕੇ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕੀਤੀ ਜਾਂਦੀ ਆ। ਤੇ ਉਹ ਜਦੋਂ ਲੰਗਰ ਛਕਣ ਤੋਂ ਬਾਅਦ ਜਿਹੜਾ ਕੁਛ ਵੱਧ ਜਾਂਦਾ, ਉਹਦੀ ਕੁਛ ਵੇਸਟੇਜ ਆ ਜਾਂ ਕੁਛ ਗੱਤੇ, ਕੁਛ ਕਾਗਜ਼, ਡਿਸਪੋਜ਼ਲ ਗਲਾਸੀਆਂ, ਉਹ ਸ਼ਹਿਰ ਦੇ ਵਿੱਚ ਖਿੱਲਰ ਜਾਂਦੀਆਂ। ਪਹਿਲਾਂ ਇੱਦਾਂ ਹੀ ਪਈਆਂ ਰਹਿੰਦੀਆਂ ਸੀ ਤੇ ਸ਼ਹਿਰ ਦੇ ਵਿੱਚ ਕਈ ਦਿਨ ਸਫਾਈ ਨਹੀਂ ਸੀ ਹੁੰਦੀ। ਭਾਈ ਬਾਲਾ ਜੀ ਸੇਵਾ ਸੁਸਾਇਟੀ ਜਿਹੜੀ ਕਿ ਨੌਜਵਾਨਾਂ ਨੇ ਰਲ ਮਿਲ ਕੇ ਬਣਾਈ ਹੋਈ ਆ, ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਤੇ ਉਹ ਹੁਣ ਜਿਹੜਾ ਵੀ ਇਹ ਖਿਲਾਰਾ ਹੁੰਦਾ ਸਾਰਾ, ਇਸ ਖਿਲਾਰੇ ਨੂੰ, ਇਸ ਵੇਸਟੇਜ ਨੂੰ ਚੱਕ ਚੱਕ ਕੇ ਤੇ ਉਹ ਟਰਾਲੀਆਂ ਦੇ ਵਿੱਚ ਪਾ ਕੇ ਤੇ ਸ਼ਹਿਰ ਦੇ ਬਾਹਰ ਜਿੱਥੇ ਵੀ ਠੀਕ ਲੱਗਦਾ, ਮਤਲਬ ਪਹਿਲਾਂ ਕੂੜਾ ਸੁੱਟਿਆ ਜਾਂਦਾ, ਉਸ ਥਾਂ ਦੇ ਉੱਤੇ ਉਹ ਸਾਰਾ ਕੂੜਾ ਲੈ ਜਾਂਦੇ ਆ। ਤੇ ਉਹ ਸੁਸਾਇਟੀ ਦੇ ਜਿਹੜੇ ਮੈਂਬਰ ਆ, ਸਾਰੇ ਸੇਵਾਦਾਰ ਆ, ਉਹ ਅੱਜ ਸੇਵਾ ਕਰ ਰਹੇ ਆ। ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਕਿ ਇਹ ਸੇਵਾ ਕਰਕੇ ਉਹਨਾਂ ਨੂੰ ਕਿੰਨਾ ਕੁ ਸਕੂਨ ਮਿਲਦਾ। ਸੁਸਾਇਟੀ ਦੇ ਸਾਰੇ ਮੈਂਬਰ ਇਹ ਬਹੁਤ ਸੇਵਾ ਕਰਦੇ ਆ। ਪਹਿਲਾਂ ਆਪਾਂ ਤੁਹਾਨੂੰ ਸੁਸਾਇਟੀ ਦੇ ਪ੍ਰਧਾਨ ਸਾਹਿਬ ਤੇ ਵੀਰ ਸਾਡਾ ਹਰਪ੍ਰੀਤ ਸਿੰਘ, ਇਹਨਾਂ ਦੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵੀਰੇ, ਜਿਹੜੀ ਸੇਵਾ ਏ ਮਤਲਬ ਤੁਸੀਂ ਕਦੋਂ ਦੀ ਸ਼ੁਰੂ ਕੀਤੀ, ਕਿੰਨੇ ਸਾਲ ਹੋ ਗਏ?
ਇਹ ਵੀਰ ਜੀ ਅਸੀਂ 2012 ਤੋਂ ਨਿਰੰਤਰ ਸੇਵਾ ਨਿਭਾ ਰਹੇ ਹਾਂ।
ਇਸ ਤੋਂ ਪਹਿਲਾਂ ਇੱਥੇ ਕਿੱਦਾਂ ਹੁੰਦਾ ਸੀ ਸਿਸਟਮ ਸਾਰਾ?
ਇਸ ਤੋਂ ਪਹਿਲਾਂ ਜਿੱਦਾਂ ਨਗਰ ਕੀਰਤਨ ਦੇ ਮਗਰ ਜਿਹੜੀ ਨਗਰ ਕੀਰਤਨ 'ਚ ਆਰੰਭ ਹੁੰਦਾ ਸੀਗਾ, ਉਸ ਦੇ ਮਗਰ ਕੋਈ ਸਫਾਈ ਨਹੀਂ ਹੁੰਦੀ ਤੇ ਸਾਡੇ ਅੰਕਲ ਅਮਰੀਕ ਸਿੰਘ ਜੀ, ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਉਹਨਾਂ ਨੇ ਸਾਡਾ ਇਸ ਚੀਜ਼ ਵੱਲ ਧਿਆਨ ਦਵਾਇਆ ਸੀ।
ਠੀਕ ਆ ਜੀ। ਤੇ ਇਹ ਹੁਣ ਸੇਵਾ ਜਿਹੜੀ ਆ, ਆਪਣੇ ਮੁੰਡੇ ਕਿੱਥੋਂ ਕਿੱਥੋਂ ਕਰਨ ਆਉਂਦੇ ਤੁਹਾਡੇ ਨਾਲ ਜੁੜੇ ਹੋਏ ਸੁਸਾਇਟੀ?
ਵੀਰ ਜੀ ਇਹ ਮੁੰਡੇ ਵੱਖਰੇ ਵੱਖਰੇ ਪਿੰਡਾਂ ਦੇ ਆ ਤੇ ਇਲਾਕੇ ਦੇ ਆ, ਵੱਖ-ਵੱਖ ਡਿਸਟ੍ਰਿਕਟ ਦੇ ਵੀ ਆ ਤੇ ਸਾਰੇ ਏਰੀਏ ਦੇ ਆ ਤਕਰੀਬਨ।
ਠੀਕ ਆ। ਗੁਰਪੁਰਬ ਤੇ ਇਸ ਕਾਰਜ ਤੋਂ ਇਲਾਵਾ ਇਹ ਸੁਸਾਇਟੀ ਤੁਹਾਡੀ ਹੋਰ ਕਿਹੜੇ ਕਿਹੜੇ ਕਾਰਜ ਕਰਦੀ ਆ ਸੇਵਾ ਤੇ?
ਇਸ ਤੋਂ ਇਲਾਵਾ ਗੁਰਪੁਰਬ ਤੇ ਜੀ ਕੱਲ੍ਹ ਦਾ ਦਿਨ ਤੇ ਗੁਰਪੁਰਬ ਵਾਲੇ ਦਿਨ ਪੂਰਾ ਦਿਨ ਸੰਗਤਾਂ ਨੂੰ ਦਰਸ਼ਨ ਕਰਾਉਣ ਦੀ ਸੇਵਾ ਜੀ।
ਅੱਛਾ, ਉਸ ਤੋਂ ਅੱਗੋਂ ਪਹਿਲਾਂ
ਇਸ ਤੋਂ ਬਿਨਾਂ ਜੀ ਹਰ ਮੱਸਿਆ ਦੀ ਮੱਸਿਆ ਸਾਈਕਲ ਸਟੈਂਡ ਤੇ ਸੇਵਾ ਕਰਦੇ ਆ ਜੀ।
ਠੀਕ ਆ ਜੀ। ਹਾਂਜੀ, ਇਹ ਨਗਰ ਕੀਰਤਨ ਹੁਣ ਸ਼ਹਿਰ ਵਿੱਚ ਵੀ ਨਿਕਲ ਰਿਹਾ ਤੇ ਨਾਲੇ ਤੁਹਾਨੂੰ ਅਸੀਂ ਨਗਰ ਕੀਰਤਨ ਦੇ ਵੀ ਕੁਝ ਦ੍ਰਿਸ਼ ਦਿਖਾਵਾਂਗੇ। ਕੋਈ ਸੇਵਾ ਕਰਦੇ ਜਿਹੜੇ ਸੇਵਾਦਾਰ, ਇਹਨਾਂ ਦੇ ਨਾਲ ਗੱਲ ਵੀ ਕਰਾਵਾਂਗੇ।
ਇਹ ਸਾਡੇ ਵਕੀਲ ਸਾਹਿਬ ਭਾਈ ਅਮਨਦੀਪ ਸਿੰਘ ਆ, ਇਹਨਾਂ ਦੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ। ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਕਿੰਨਾ ਚਿਰ ਹੋ ਗਿਆ ਸੁਸਾਇਟੀ ਨਾਲ ਜੁੜਿਆ ਨੂੰ?
ਸੁਸਾਇਟੀ ਲਗਭਗ 2012 ਤੋਂ ਕੰਮ ਕਰ ਰਹੀ ਹੈ ਜਿਹੜਾ ਗੁਰਦੁਆਰਾ ਬੇਰ ਸਾਹਿਬ ਵਿਖੇ, ਤੇ ਨਾਲ ਜਿਹੜਾ ਕੁਝ ਸਾਲਾਂ ਤੋਂ ਜਿਹੜੀ ਆ ਸੇਵਾ ਸਫਾਈ ਦੀ ਵੀ ਲਗਾਤਾਰ ਨਿਰੰਤਰ ਚੱਲ ਰਹੀ ਹੈ।
ਹਾਂਜੀ, ਤੇ ਇਹ ਸੇਵਾ ਜਦੋਂ ਤੁਸੀਂ ਕਰਦੇ ਆ ਤੇ ਇਹ ਸੇਵਾ ਕਰਕੇ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ, ਮੈਂ ਸਵਾਲ ਪੁੱਛਣਾ ਸੀ।
ਮੈਂ ਕਹਿੰਦਾ ਸਭ ਤੋਂ ਵੱਧ ਸਕੂਨ ਹੈ ਹੀ ਇਹਦੇ ਵਿੱਚ ਆ, ਕਿਉਂਕਿ ਇਹਦੇ ਵਿੱਚ ਇਹ ਆ ਕਿ ਆਪਾਂ ਜਿਹੜਾ ਜੋ ਨਗਰ ਕੀਰਤਨ ਤੋਂ ਬਾਅਦ ਵਿੱਚ ਜਿਹੜਾ ਕੂੜਾ ਕਰਕਟ ਜਿਹੜਾ ਸ਼ਹਿਰ ਦੇ ਵਿੱਚ ਫੈਲ ਜਾਂਦਾ, ਉਹਨੂੰ ਸਾਫ਼ ਕਰਨਾ ਜਿਹੜਾ ਆ ਉਹ ਬਹੁਤ ਜ਼ਰੂਰੀ ਹੁੰਦਾ, ਤਾਂ ਕਿ ਨਗਰ ਕੀਰਤਨ ਲੰਘਣ ਤੋਂ ਬਾਅਦ 'ਚ ਕੋਈ ਇਹ ਨਾ ਕਵੇ ਕਿ ਨਗਰ ਕੀਰਤਨ ਲੰਘਣ ਦੇ ਬਾਅਦ ਵਿੱਚ ਇੱਥੇ ਸ਼ਹਿਰ ਦੇ ਵਿੱਚ ਗੰਦ ਪੈ ਗਿਆ। ਸੋ ਸਾਨੂੰ ਇਸ ਕਰਕੇ ਬਹੁਤ ਤਸੱਲੀ ਮਿਲਦੀ ਆ, ਲੋਕਾਂ ਦਾ ਬਹੁਤ ਸਾਨੂੰ ਸਹਿਯੋਗ ਵੀ ਮਿਲਦਾ। ਲੋਕ ਜਿਹੜਾ ਹੈਗਾ ਹੁਣ ਸਮਝ ਗਏ ਆ, ਉਹ ਜਿਹੜਾ ਕੂੜਾ ਕਰਕਟ ਹੁੰਦਾ ਜਾਂ ਉਹ ਇੱਕ ਥਾਂ ਤੇ ਪਾ ਕੇ ਰੱਖਦੇ, ਉਹਨੂੰ ਸੰਭਾਲਣਾ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਹਰ ਥਾਂ ਸੇਵਾ ਹੁੰਦੀ ਆ, ਉਹ ਸਾਂਭ ਕੇ ਰੱਖਦੇ, ਸਾਨੂੰ ਵੀ ਸੌਖਾ ਹੋ ਗਿਆ ਥੋੜ੍ਹਾ ਜਿਹਾ। ਤੇ ਲੋਕੀ ਫਿਰ ਬਹੁਤ ਸਰਾਹਨਾ ਵੀ ਬਹੁਤ ਕਰਦੇ ਆ, ਉਹਦੇ ਨਾਲ ਬਹੁਤ ਸਕੂਨ ਮਿਲਦਾ ਕਿ ਜਿਹੜਾ ਅਸੀਂ ਕੰਮ ਕਰ ਰਹੇ ਆ ਇਹ ਵਧੀਆ ਕੰਮ ਹੈ।
ਠੀਕ ਹੈ ਜੀ। ਸੋ ਤੁਸੀਂ ਕੋਈ sultanpurloddhi ਦੇ ਵਿੱਚ ਦਰਸ਼ਨ ਕਰਨ ਆ ਰਹੀਆਂ ਸੰਗਤਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਕੋਈ ਕਿਹੜੀ ਚੀਜ਼ ਦਾ ਧਿਆਨ ਰੱਖਣ?
ਇਹਦੇ ਵਿੱਚ ਇਹੀ ਹੈ ਕਿ ਸੰਗਤਾਂ ਦਾ ਬਹੁਤ, ਦੇਖੋ ਦੇਸ਼ ਵਿਦੇਸ਼ ਤੋਂ ਸੰਗਤਾਂ ਆ ਰਹੀਆਂ ਆ। ਇਸ ਵਾਰ ਥੋੜ੍ਹੀ ਜਿਹੀ ਇੱਕ ਦਿੱਕਤ ਵੀ ਆ ਕਿ ਜਿਹੜਾ ਸ਼ਹਿਰ ਦੇ ਵਿੱਚ ਬਹੁਤ ਸਾਰਾ ਸ਼ਹਿਰ ਪੱਟਿਆ ਹੋਣ ਦਾ ਕਰਕੇ ਆ ਰਹੇ ਆ, ਤੇ ਉਹਨਾਂ ਨੂੰ ਦਿੱਕਤਾਂ ਵੀ ਆਉਣਗੀਆਂ, ਪਰ ਸੰਗਤਾਂ ਨੂੰ ਇਹ ਆ ਕਿ ਬੜੇ ਸਹਿਜ ਦੇ ਨਾਲ ਜਿਹੜਾ ਹੈਗਾ ਆਪਣੇ ਮਤਲਬ ਕੋਈ ਕਾਹਲੀ ਨਾ ਕੀਤੀ ਜਾਵੇ, ਕਿਉਂਕਿ ਵਧੀਆ ਤਰੀਕੇ ਨਾਲ ਦਰਸ਼ਨ ਜਿਹੜੇ ਆ ਉਹ ਕਰਨ, ਕੋਈ ਧੱਕਮ ਧੱਕਾ ਨਾ ਹੋਵੇ, ਤਾਂ ਕਿ ਬੜੇ ਵਧੀਆ ਸਾਰੀਆਂ ਸੰਗਤਾਂ ਜਿਹੜੀਆਂ ਹੈਗੀਆਂ ਉਹ ਸੰਗਤ ਜਿਹੜੀ ਦਰਸ਼ਨ ਕਰ ਸਕਣ।
ਇੱਕ ਇਸ ਸੁਸਾਇਟੀ ਦੀ ਇਹ ਖਾਸੀਅਤ ਆ ਕਿ ਜਿਹੜੇ ਇਸ ਸੁਸਾਇਟੀ ਦੇ ਨਾਲ ਵੀਰ ਜੁੜੇ ਹੋਏ ਆ, ਇੱਕ ਇਸ ਸੁਸਾਇਟੀ ਦੀ ਮੈਨੂੰ ਇਹ ਗੱਲ ਖਾਸ ਲੱਗੀ ਵੀ ਜਿਹੜੇ ਇਸ ਦੇ ਨਾਲ ਮੈਂਬਰ ਜੁੜੇ ਹੋਏ ਆ ਉਹ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਚਲ ਗਏ, ਪਰ ਉੱਥੋਂ ਵੀ ਉਹ ਮੈਂ ਦੇਖਿਆ ਵੀ ਜਦੋਂ ਆਪਣੇ ਗੁਰਪੁਰਬ ਹੁੰਦਾ ਉਦੋਂ ਉੱਥੋਂ ਆਉਂਦੇ ਆ।
ਹਾਂਜੀ, ਮੈਂ ਆਪਣਾ ਤੁਹਾਡਾ ਕਰਨਦੀਪ ਸਿੰਘ ਜੀ।
ਉਹਨਾਂ ਦੇ ਵਿੱਚੋਂ ਇੱਕ ਸਾਡਾ ਵੀਰ ਆਇਆ ਗੁਰਜੀਤ ਸਿੰਘ, ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਦੇਖਿਆ ਵੀ ਤੁਸੀਂ ਹਰ ਸਾਲ ਹੀ ਗੁਰਪੁਰਬ ਤੇ ਕੈਨੇਡਾ 'ਚ ਹੁਣ ਰਹਿੰਦੇ ਆ ਤੇ ਫਿਰ ਵੀ ਤੁਸੀਂ ਆਉਂਦੇ ਆ ਇੱਥੇ ਸੇਵਾ ਕਰਨ।
ਹਾਂਜੀ ਬਿਲਕੁਲ ਜੀ, ਹਰ ਸਾਲ ਦਾ ਪਰਮਾਤਮਾ ਸੱਦਦਾ ਵਾ ਵਾਹਿਗੁਰੂ, ਤੇ ਆਪਾਂ ਪਹੁੰਚਦੇ ਹਾਂ ਹਰ ਵਾਰੀ।
ਤੇ ਹਾਂਜੀ,
ਕੋਈ ਨਾ ਕੋਈ ਸਬੱਬ ਬਣ ਜਾਂਦਾ ਵਾ ਜਿਹਦਾ ਕਰਕੇ ਆਉਣਾ ਪੈਂਦਾ ਵਾ, ਤੇ ਉਹਨੇ ਨਾਲ ਸੇਵਾ ਹੋ ਜਾਂਦੀ।
ਅੱਜ ਵੀ ਤੁਸੀਂ ਸੇਵਾ ਕਰ ਰਹੇ ਇੱਥੇ?
ਹਾਂਜੀ ਬਿਲਕੁਲ ਜੀ,
ਹਾਂ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਮਤਲਬ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਹਿਸੂਸ ਹੀ ਨਹੀਂ ਹੁੰਦਾ ਕੁਝ ਪਹਿਲਾਂ ਨਾਲੋਂ, ਹੁਣ ਨਾਲੋਂ ਬਹੁਤ ਜ਼ਿਆਦਾ ਸਕੂਨ ਮਿਲਦਾ ਮਨ ਨੂੰ।
ਠੀਕ ਆ ਬਾਈ।
ਆਜੋ ਤੁਹਾਨੂੰ ਦਿਖਾਉਂਦੇ ਆ ਸਾਰੇ ਵੀਰ ਜਿਹੜੇ ਸੇਵਾ ਕਰ ਰਹੇ ਆ ਆਪਣੇ। ਇਹ ਮੈਂ ਦੇਖਿਆ ਵੀ ਪਹਿਲਾਂ ਜਿਹੜਾ ਸ਼ਹਿਰ ਦਾ ਨਾ ਕੂੜਾ ਪਿਆ ਹੁੰਦਾ, ਉਹ ਵੀ ਚੱਕ ਦਿੰਦੇ ਕਈ ਵਾਰ। ਆ ਵੀਰ ਸਾਰੇ ਹੁਣ ਇੱਥੇ ਸੇਵਾ ਕਰ ਰਹੇ ਆ। ਤੇ ਜਿਹੜਾ ਸ਼ਹਿਰ ਆ ਪਹਿਲਾਂ ਤੋਂ ਭਾਵੇਂ ਉਹ ਗੰਦਾ ਹੋਇਆ ਹੋਵੇ, ਇਹ ਸਾਲ ਬਾਅਦ ਇੱਕ ਵਾਰੀ ਇਹ ਸਾਰਾ ਜਿਹੜਾ ਸ਼ਹਿਰ ਆ ਉਹ ਸਾਫ਼ ਕਰ ਦਿੰਦੇ ਆ। ਇਹ ਵੀ ਬਹੁਤ ਵੱਡੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਨਗਰੀ ਆ, ਉਹਨਾਂ ਨੇ ਸੁਨੇਹਾ ਹੀ ਇਹੋ ਦਿੱਤਾ ਸੀ ਜਿਹੜਾ ਕਿ ਕੁਦਰਤ ਦੇ ਪ੍ਰਤੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਧਰਤੀ ਮਾਤਾ ਜਿਹੜੀ ਸਫਾਈ ਆ ਉਹ ਅੱਜ ਚੱਲ ਰਹੀ ਆ। ਮਨ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਤੇ ਨੌਜਵਾਨ ਜਿਹੜੇ ਆ ਉਹ ਸਾਰੇ ਉਪਰਾਲਾ ਕਰ ਰਹੇ ਆ ਰਲ ਕੇ।
ਆ ਮੈਨੂੰ ਵੀ ਲੈ ਕੇ ਦਿਓ ਯਾਰ। ਆ ਜਿਹੜਾ
ਆਹ ਸਾਡੇ ਵੀਰ ਜਿਹੜੇ ਬਹੁਤ ਚਿਰ ਤੋਂ ਸੋਸਾਇਟੀ ਦੇ ਨਾਲ ਜੁੜੇ ਹੋਏ ਆ, ਜੱਬੋਵਾਲ ਪਿੰਡ ਤੋਂ ਸਾਡਾ ਨਿੱਕੂ ਵੀਰ ਆ। ਵੀਰੇ, ਤੁਸੀਂ ਇਹ ਕਦੋਂ ਤੋਂ ਇਸ ਸੋਸਾਇਟੀ ਨਾਲ ਜੁੜੇ ਹੋਏ ਆ?
ਵੀਰੇ, 10 ਕੁ ਸਾਲ ਹੋ ਹੀ ਗਏ ਆ।
ਠੀਕ ਆ।
ਹਾਂਜੀ।
ਤੇ ਮੈਨੂੰ ਲੱਗਦਾ ਜਦੋਂ ਸੋਸਾਇਟੀ ਬਣੀ ਤੁਸੀਂ ਉਹ ਪੁਰਾਣੇ ਮੈਂਬਰ ਆ ਉਦੋਂ ਦੇ ਹੀ, ਹਨਾ?
ਹਾਂ, ਫਸਟ ਤੋਂ ਹੀ, ਸ਼ੁਰੂਆਤ ਤੋਂ ਹੀ।
ਆ ਇਹ ਉਹ ਵੀਰ ਆ ਜਿਨ੍ਹਾਂ ਨੇ ਪਹਿਲਾਂ ਜਦੋਂ ਸੋਸਾਇਟੀ ਬਣਾਈ ਸੀ, ਰਲ ਕੇ ਸੇਵਾ ਸ਼ੁਰੂ ਕੀਤੀ, ਉਦੋਂ ਤੋਂ ਹੀ ਇਹ ਸੋਸਾਇਟੀ ਦੇ ਨਾਲ ਜੁੜੇ ਹੋਏ ਆ ਤੇ ਹਰ ਸਾਲ ਇਹ ਬਹੁਤ ਸੇਵਾ ਕਰਦੇ ਆ। ਤੇ ਇਹ ਸੇਵਾ ਕਰਕੇ ਤੁਹਾਡੇ ਮਨ ਨੂੰ ਕਿੰਨਾ ਸਕੂਨ ਮਿਲਦਾ ਜਿਹੜੀ ਆ ਸਫਾਈ ਵਾਲੀ?
ਬਹੁਤ ਸੰਤੁਸ਼ਟੀ ਮਿਲਦੀ।
ਆਪਣੀ ਇਹ ਭਾਈ ਬਾਲਾ ਜੀ ਸੇਵਾ ਸੁਸਾਇਟੀ ਦੇ ਨਾਲ ਬਹੁਤ ਜਿਹੜੇ ਆ ਉਹ ਲੋਕ ਜੁੜੇ ਹੋਏ ਆ। ਕੁਛ ਅਹੁਦਿਆਂ ਵਾਲੇ ਲੋਕ ਵੀ ਆ, ਕੁਛ ਜਿਹੜੇ ਜਿੱਦਾਂ ਕਿ ਹੁਣ ਸਾਡੇ ਆ ਭਾਜੀ ਆ, ਇਹ ਪਹਿਲਾਂ ਸਰਪੰਚ ਰਹੇ ਆ ਆਪਣੇ ਪਿੰਡ ਖੇੜਾ ਦੋਨਾ ਤੋਂ। ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਜੀ, ਤੁਸੀਂ ਕਦੋਂ ਤੋਂ ਜੁੜੇ ਹੋਏ ਇਸ ਸੁਸਾਇਟੀ ਦੇ ਨਾਲ?
ਮੈਂ ਲਗਭਗ ਮੈਨੂੰ 11 ਸਾਲ ਹੋ ਗਏ ਜੀ।
ਹਾਂਜੀ।
ਜਦੋਂ ਅਸੀਂ ਇਸ ਸੁਸਾਇਟੀ ਨਾਲ ਜੁੜੇ ਸੀਗੇ ਜੀ, ਉਦੋਂ ਸਿਰਫ ਤੇ ਸਿਰਫ ਇਹ ਜਿਹੜੀ ਸੁਸਾਇਟੀ ਸੀ, ਸਿਰਫ ਬੇਰ ਸਾਹਿਬ ਦੀ ਜਿਹੜੀ ਆਪਣੀ ਮੋਟਰਸਾਈਕਲ ਸਕੂਟਰ ਦੀ ਪਾਰਕਿੰਗ ਸੀ, ਉਹਦੇ ਤੱਕ ਹੀ ਸੀਮਤ ਸੀ। ਲੇਕਿਨ ਸਾਡੀ ਕੋਰ ਕਮੇਟੀ ਦੀ ਵਧੀਆ ਸੋਚ ਤੇ ਸਾਰੇ ਪੜ੍ਹੇ ਲਿਖੇ ਮੁੰਡੇ ਜਿਹਦੇ ਨਾਲ ਸਾਡੇ ਨਾਲ ਯੰਗ ਜਨਰੇਸ਼ਨ ਜੁੜਦੀ ਗਈ ਔਰ ਅਸੀਂ ਜਿਹੜਾ ਸੀ ਉਹ ਵੈਲਫੇਅਰ ਵੱਲ ਨੂੰ ਵੀ ਚੱਲਣਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਵਾਉਣੀ, ਜਿਹੜਾ ਕਿਸੇ ਦਾ ਇਲਾਜ ਨਹੀਂ ਹੋ ਸਕਦਾ ਉਹਦਾ ਇਲਾਜ ਕਰਵਾਉਣਾ, ਇਹੋ ਜਿਹੀਆਂ ਸੇਵਾਵਾਂ ਵੀ ਸਾਡੀ ਸੁਸਾਇਟੀ ਕਰ ਰਹੀ ਆ। ਬਲੱਡ
ਅੱਛਾ, ਨਾਲ ਦੀ ਨਾਲ ਇਹ ਵੀ ਸੇਵਾਵਾਂ ਜਿਹੜੀਆਂ ਤੇ ਚੱਲ ਰਹੀਆਂ।
ਬਿਲਕੁਲ ਜੀ, ਬਲੱਡ ਡੋਨੇਸ਼ਨ ਕੈਂਪ ਵੀ ਸਾਡੀ ਸੁਸਾਇਟੀ ਜਿਹੜੀ ਆਰਗੇਨਾਈਜ਼ ਕਰਦੀ ਆ।
ਠੀਕ ਆ।
ਇਹ ਸਾਰਾ ਜਿਹੜਾ ਵਾ, ਇਹ ਸਾਡੀ ਸੁਸਾਇਟੀ ਦੀ ਜਿਹੜੀ ਵਧੀਆ ਜਿਹੜੀ ਟੀਮ ਆ, ਉਹਦੀ ਵਧੀਆ ਸੋਚ ਆ ਔਰ ਪੜ੍ਹੇ ਲਿਖੇ ਮੁੰਡੇ ਆ ਸਾਰੇ। ਆਹ ਜਿਹੜਾ ਉਪਰਾਲਾ ਤੁਸੀਂ ਦੇਖ ਰਹੇ ਆ, ਇਹ ਹਰ ਸਾਲ
ਬੋਲੋ ਚਲੋ।
ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਪਰ ਜਦੋਂ ਵੀ ਨਗਰ ਕੀਰਤਨ ਲੰਘਦਾ ਆ ਤਾਂ ਅਸੀਂ ਦੇਖਦੇ ਸੀ ਕਿ ਹਰ ਵਾਰੀ ਬਹੁਤ ਜ਼ਿਆਦਾ ਜਿਹੜਾ ਸੀਗਾ, ਖਾਸ ਤੌਰ 'ਤੇ ਡਿਸਪੋਜ਼ਲ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਸ਼ਹਿਰ ਨੂੰ ਦੂਸ਼ਿਤ ਕਰਦਾ ਸੀ ਔਰ ਦੂਸ਼ਿਤ ਕਰਦੇ ਕਰਦੇ ਨਾਲ ਨਾਲ ਇਹ ਵੀ ਹੋ ਜਾਂਦਾ ਸੀ ਕਿ ਬਾਅਦ 'ਚ ਜਿਹੜੇ ਮੇਲੇ ਤੇ ਆਉਂਦੀ ਸੀ ਆਪਾਂ ਨੂੰ ਦਿੱਕਤ, ਉਹ ਤਾਂ ਆਉਂਦੀ ਆਉਂਦੀ ਸੀ, ਬਾਅਦ 'ਚ ਜਿਹੜਾ ਸੀਗਾ ਸੀਵਰੇਜ ਜਿਹੜਾ ਸਿਸਟਮ ਸੀ ਉਹ ਵੀ ਬਲੌਕ ਹੋ ਜਾਂਦਾ ਸੀ।
ਹਾਂਜੀ।
ਤੇ ਉਹ ਨੂੰ ਦੇਖਦਿਆਂ ਹੋਇਆਂ ਫਿਰ ਸਾਰਿਆਂ ਦੀ ਸਲਾਹ ਮਸ਼ਵਰਾ ਕਰਕੇ ਇਹ ਜਿਹੜੀ ਸੇਵਾ ਵਾ ਅਸੀਂ ਪਿਛਲੇ ਕੋਈ ਲਗਭਗ 10 ਸਾਲ ਤੋਂ ਕਰ ਰਹੇ ਹਾਂ ਕਿ ਜੋ ਵੀ ਮਗਰ ਜੋ ਵੀ ਵੇਸਟੇਜ ਬਚਦੀ ਆ ਲੰਗਰਾਂ ਦੀ, ਉਹਨੂੰ ਬਿਲਕੁਲ ਕਲੀਨ ਕਰੀਏ ਤਾਂ ਕਿ ਗੁਰੂ ਘਰ ਆਉਣ ਵਾਲੀ ਸੰਗਤ ਜਿਹਨੇ ਕਿ ਸਾਲ 'ਚ ਇੱਕ ਵਾਰੀ ਆਉਣਾ ਹੁੰਦਾ ਵਾ, ਉਹ ਇਹ ਨਾ ਮਹਿਸੂਸ ਕਰੇ ਕਿ ਸ਼ਹਿਰ ਇੰਨਾ ਗੰਦਾ ਵਾ।
ਹਾਂਜੀ ਹਾਂਜੀ ਬਿਲਕੁਲ, ਬਹੁਤ ਸੋਹਣੀ ਗੱਲ ਆ।
ਠੀਕ ਹੈ ਜੀ। ਉਹਦੇ ਲਈ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹਨੇ ਗੁਰੂ ਘਰ ਆਉਣਾ ਵਾ ਉਹ ਕਹੇ ਕਿ ਹਾਂ ਸ਼ਹਿਰ 'ਚ ਪ੍ਰੋਪਰ ਸਫਾਈ ਆ। ਠੀਕ ਆ। ਔਰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੇ ਅਸੀਂ ਆਪੋ ਆਪਣਾ ਘਰ ਹੀ ਸਾਫ਼ ਕਰ ਲਈਏ ਤੇ 5 ਮਿੰਟ 'ਚ ਜਿਹੜਾ ਸ਼ਹਿਰ ਆ ਉਹ ਸਾਫ਼ ਹੋ ਸਕਦਾ ਵਾ। ਸਾਡੀ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਆਪਾਂ ਜੇ ਡਿਸਪੋਜ਼ਲ ਵਰਤਦੇ ਆ, ਪਹਿਲੀ ਗੱਲ ਤਾਂ ਘੱਟ ਤੋਂ ਘੱਟ ਯੂਜ਼ ਕਰੀਏ, ਜੇ ਮਜਬੂਰੀ ਬਸ ਵਰਤਣਾ ਵੀ ਪੈਂਦਾ ਵਾ ਉਹ ਲਈ ਪ੍ਰੋਪਰ ਆਪਾਂ ਜਿਹੜਾ ਉਹਨੂੰ ਆਰਗੇਨਾਈਜ਼ ਕਰੀਏ, ਡਸਟਬਿਨ ਲਗਾਈਏ, ਠੀਕ ਆ, ਤੇ ਬੈਗ ਲਾਈਏ, ਉਹਦੇ ਵਿੱਚ ਹੀ ਪਾਈਏ ਤਾਂ ਕਿ ਜਿਹੜਾ ਦੂਸਰਿਆਂ ਨੂੰ ਕੋਈ ਤੰਗੀ ਨਾ ਆਵੇ।
ਠੀਕ ਆ ਜੀ। ਇੱਕ ਭਾਜੀ ਮੈਂ ਨਾ ਹੋਰ ਗੱਲ ਨੋਟ ਕਰੀ ਜਾਂਦਾ ਸੀ ਅੱਜ, ਮੈਂ ਕਿਹਾ ਜਿਹੜਾ ਇੱਕ ਤਾਂ ਜਿਹੜਾ ਹੁਣ ਵੇਸਟੇਜ ਹੋ ਰਹੀ ਆ ਲੰਗਰਾਂ ਦੀ, ਆਪਾਂ ਉਹਦੀ ਸਫਾਈ ਕਰਦੇ ਆ ਨਾ। ਮੈਂ ਦੇਖਿਆ ਜਿਹੜਾ ਪਹਿਲਾਂ ਵੀ ਸ਼ਹਿਰ ਦਾ ਕੂੜਾ ਪਿਆ ਹੋਇਆ, ਆਪਣੇ ਨੌਜਵਾਨ ਜਿਹੜੇ ਆ ਸੁਸਾਇਟੀ ਦੇ ਮੈਂਬਰ ਉਹ ਵੀ ਚੱਕੀ ਜਾਂਦੇ ਆ।
ਜੀ, ਉਹ ਦੇਖੋ ਜੀ, ਜਿਹੜੀ ਸੁਸਾਇਟੀ ਸਾਡੀ ਇਹ ਬਿਲਕੁਲ ਨਿਸ਼ਕਾਮ ਸੇਵਕ ਸੁਸਾਇਟੀ ਆ ਔਰ ਇਹਦੇ ਨਾਲ ਜਿੰਨੇ ਵੀ ਮੁੰਡੇ ਜੁੜੇ ਆ ਸਭ ਨਿਸ਼ਕਾਮ ਆ ਔਰ ਜੰਗ ਨੂੰ ਸਿਰਫ ਸੇਧ ਦੇਣ ਦੀ ਲੋੜ ਹੁੰਦੀ ਆ। ਮੈਂ ਉਹੀ ਗੱਲ ਕਰਕੇ ਹਟਿਆ ਕਿ ਜੇ ਆਪਾਂ ਆਪੋ ਆਪਣਾ ਘਰ ਸਾਫ਼ ਕਰ ਲਈਏ ਤੇ 5 ਮਿੰਟ ਸ਼ਹਿਰ ਸਾਫ਼ ਹੋ ਜਾਂਦਾ। ਹੁਣ ਤਾਂ ਬਾਬੇ ਨਾਨਕ ਦੀ ਕਿਰਪਾ ਆ, ਸਾਡੇ ਕੋਲ ਲਗਭਗ 500 ਸਿੰਘ ਆ ਜੀ, ਤੇ ਸਾਡੇ ਲਈ ਸ਼ਹਿਰ ਸਾਫ਼ ਕਰਨਾ ਵੀ 5 ਮਿੰਟ ਦੀ ਗੱਲ ਆ ਔਰ ਹੈ ਸਾਰਾ ਕੁਝ ਬਾਬੇ ਨਾਨਕ ਦੀ ਕਿਰਪਾ ਨਾਲ ਹੀ ਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਵਧਾਈਆਂ। ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 555ਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ। ਬਾਈ ਬਾਲਾ ਜੀ ਸੇਵਾ ਸੁਸਾਇਟੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਰਮਨਦੀਪ ਸਿੰਘ ਜੀ, ਮੈਂ ਇੱਕ ਤੁਹਾਨੂੰ ਸਵਾਲ ਪੁੱਛਣਾ ਸੀ ਵੀ ਜਿਹੜਾ ਕਿ ਆਮ ਹੀ ਲੋਕਾਂ ਦੇ ਦਿਮਾਗ 'ਚ ਹੁੰਦਾ ਕਈ ਵਾਰੀ ਵੀ ਇਹ ਜਿਹੜਾ ਆਪਾਂ ਕੰਮ ਕਿੱਦਾਂ ਮੈਨੇਜ ਕਰਦੇ ਆ, ਜਦੋਂ ਆਪਾਂ ਕੋਈ ਵੀ ਸੇਵਾ ਕਰਦੇ ਉਹ ਤੇ ਖਰਚਾ ਵੀ ਆਉਂਦਾ ਹੋਊ।
ਬਿਲਕੁਲ ਜੀ, ਬਿਲਕੁਲ।
ਤੇ ਮਤਲਬ ਉਹਨੂੰ ਜਿਹੜਾ ਮੈਨੇਜ ਕਰਨਾ ਖਰਚਿਆਂ ਨੂੰ ਵੀ, ਤੇ ਜਿਹੜੇ ਇੰਨੀ ਸੰਗਤ ਆਉਂਦੀ ਆ ਤੇ ਦੂਰੋਂ ਦੂਰੋਂ ਇੰਨੇ ਵੀਰ ਆਉਂਦੇ, ਉਹਨਾਂ ਨੂੰ ਵੀ ਕਿਹੜੇ ਹਿਸਾਬ ਨਾਲ ਆਪਾਂ ਕਰਦੇ ਆ, ਇਹਦੇ ਬਾਰੇ ਦੱਸੋ।
ਜਿਵੇਂ ਤੁਸੀਂ ਖਰਚਿਆਂ ਬਾਰੇ ਜਿਹੜਾ ਸਵਾਲ ਕੀਤਾ, ਉਹ ਸਾਡੇ ਜਿਹੜੇ ਸੁਸਾਇਟੀ ਦੇ ਬਹੁਤ ਸਾਰੇ ਮੈਂਬਰ ਜਿਹੜੇ ਆ, ਕਿਉਂਕਿ ਸੁਸਾਇਟੀ ਕਾਫੀ ਪੁਰਾਣੀ ਚੱਲ ਰਹੀ ਹੈ ਜਿਵੇਂ ਤੁਹਾਨੂੰ ਪਤਾ ਆ, ਉਹ ਸਾਡੇ ਬਹੁਤ ਸਾਰੇ ਵੀਰ ਜਿਹੜੇ ਆ ਹੁਣ ਬਾਹਰਲੇ ਕੰਟਰੀਆਂ ਦੇ ਵਿੱਚ ਜਾ ਕੇ ਸੈਟਲ ਹੋ ਚੁੱਕੇ ਆ।
ਠੀਕ ਆ।
ਸਾਨੂੰ ਉਹਨਾਂ ਦਾ ਬਹੁਤ ਵੱਡਾ ਆਸਰਾ ਹੁੰਦਾ, ਉਹ ਬਹੁਤ ਸਾਰੀ ਸਹਾਇਤਾ ਜਿਹੜੀ ਆ ਸਾਨੂੰ ਇਹਨਾਂ ਖਰਚਿਆਂ ਨੂੰ ਮੈਨੇਜ ਕਰਨ ਵਾਸਤੇ ਸਾਨੂੰ ਉਹ ਮਦਦ ਕਰਦੇ ਹਰ ਸਾਲ। ਤੇ ਬਾਕੀ ਜਿਹੜੇ ਸਾਡੇ ਇੱਥੇ ਵੀਰ ਜਿਹੜੇ ਆ ਉਹ ਵੀ ਸਾਰੇ ਮੈਂਬਰ ਆ, ਉਹ ਆਪਣੀ ਤਿਲ ਫੁੱਲ ਭੇਟਾ ਦੇ ਕੇ ਇਹਦੇ ਵਿੱਚ ਹਿੱਸਾ ਜ਼ਰੂਰ ਪਾਉਂਦੇ ਆ। ਮਤਲਬ ਇਹ ਸਾਰਾ ਕੁਝ ਜਿਹੜਾ ਆ ਇਹ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਮੈਂਬਰਾਂ ਦੇ ਖਾਸ ਕਰ NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਸਾਡੇ ਵੀਰ ਜਿਹੜੇ ਇੱਥੇ ਹੈਗੇ ਆ, ਉਹ ਸੇਵਾ ਦੇ ਨਾਲ ਨਾਲ ਆਪਣਾ ਦਸਵੰਧ ਕੱਢਦੇ ਕਹਿ ਲਓ, ਉਹ ਵੀ ਸੁਸਾਇਟੀ ਨੂੰ ਚਲਾਉਣ ਦੇ ਵਿੱਚ ਬਹੁਤ ਸਹਿਯੋਗ ਦਿੰਦੇ। ਜਿਹੜਾ ਸੰਗਤਾਂ ਨੂੰ ਕੰਟਰੋਲ ਕਰਨ ਬਾਰੇ ਵੀ ਹੈ, ਸਾਡੇ ਕੋਲ ਸੇਵਾ ਜਿਹੜੀ ਆ ਗੁਰਪੁਰਬ ਵਾਲੇ ਦਿਨ, ਜਿਵੇਂ ਅੱਜ ਨਗਰ ਕੀਰਤਨ ਆ, ਇਹਦੇ ਵਿੱਚ ਸਫਾਈ ਦੀ ਸੇਵਾ ਆ। ਜਿਸ ਦਿਨ ਗੁਰਪੁਰਬ ਹੁੰਦਾ, ਉਸ ਦਿਨ ਸੰਗਤਾਂ ਨੂੰ ਮੱਥਾ ਟਿਕਾਉਣ ਦੀ ਸੇਵਾ ਜਿਹੜਾ, ਤਾਂ ਕਿ ਉੱਥੇ ਕੋਈ ਭਗਦੜ ਨਾ ਮੱਚੇ, ਬੜੇ ਵਧੀਆ ਧੱਕਮ ਧੱਕਾ ਨਾ ਹੋਵੇ, ਸਹੀ ਤਰੀਕੇ ਨਾਲ ਮੱਥਾ ਟਿਕਾਇਆ ਜਾ ਸਕੇ, ਉਹ ਸੇਵਾ ਵੀ ਕੱਲ੍ਹ ਨੂੰ ਗੁਰਪੁਰਬ ਵਾਲੇ ਦਿਨ ਸਾਡੇ ਕੋਲ ਹੋਊਗੀ।
ਇੱਕ ਮੈਂ ਵਿੱਚੋਂ ਗੱਲ ਆਪਾਂ ਚੱਲਦੇ ਚੱਲਦੇ ਆ ਕੈਮਰਾ ਉੱਥੇ ਆ ਗਿਆ, ਗੱਲ ਮੇਰੇ ਇੱਕ ਦਿਮਾਗ ਦੇ ਵਿੱਚ ਆ ਗਈ ਵੀ ਇਹ ਜਿਹੜਾ ਕੂੜਾ ਵਾ, ਇਹ ਕਿੰਨਾ ਕੁ ਕੂੜਾ ਹੋ ਜਾਂਦਾ, ਕਿੰਨੀਆਂ ਟਰਾਲੀਆਂ ਹੋ ਜਾਂਦੀਆਂ ਅੰਦਾਜ਼ਾ ਕੋਈ?
ਕੂੜਾ ਜਿਹੜਾ ਆ ਉਹ ਘੱਟੋ ਘੱਟ ਕੋਈ 7-8 ਟਰਾਲੀਆਂ ਦੇ ਕਰੀਬ ਕੂੜਾ ਹੋ ਹੀ ਜਾਂਦਾ ਹਰ ਵਾਰ, ਜ਼ਿਆਦਾ ਵੀ ਹੋ ਸਕਦਾ।
ਠੀਕ ਆ।
ਮਤਲਬ ਆਪਣੇ ਕੋਲ ਐਟ ਏ ਟਾਈਮ 3 ਤੋਂ 4 ਟਰਾਲੀਆਂ ਹੁੰਦੀਆਂ ਤੇ ਜਿਹੜੀਆਂ ਟਰਾਲੀਆਂ ਭਰ ਜਾਂਦੀਆਂ ਉਹ ਬਾਹਰ ਡੰਪ ਤੇ ਖਾਲੀ ਕਰਕੇ ਫੇਰ ਆ ਜਾਂਦੀਆਂ ਵਿੱਚ।
ਉਹ ਕਿੱਥੇ ਖਾਲੀ ਕਰਕੇ ਆਉਂਦੇ ਆ ਟਰਾਲੀਆਂ?
ਉਹ ਜਿਹੜੇ ਸ਼ਹਿਰ ਦੇ ਡੰਪ ਬਾਹਰ ਬਣੇ ਹੋਏ ਆ, ਜਿਵੇਂ ਆਪਣੇ ਲੋਹੀਆਂ ਰੋਡ ਤੇ ਆ ਇੱਕ ਡੰਪ,
ਅੱਛਾ, ਜਿਹੜੇ ਪਹਿਲਾਂ ਹੀ ਜਿੱਥੇ ਸੁੱਟਿਆ ਜਾਂਦਾ ਸ਼ਹਿਰ ਦਾ।
ਜਿੱਥੇ ਪਹਿਲਾਂ ਹੀ ਸ਼ਹਿਰ ਦਾ ਕੂੜਾ ਸੁੱਟਿਆ ਜਾਂਦਾ, ਉੱਥੇ ਕੂੜੇ ਦੇ ਉੱਤੇ ਆਪਾਂ ਆਹ ਦੇਖੋ, ਆਹ ਸੇਵਾਦਾਰ ਜੀ ਨੇ ਆਹ ਵਾਲੇ ਬੂਟ ਪਾਏ ਹੋਏ ਆ, ਚਿੱਟਾ ਕੁੜਤਾ ਪਜਾਮਾ ਉਹਦਾ, ਪਰ ਬਿਨਾਂ ਪਰਵਾਹ ਕੀਤਿਆਂ ਉਹ ਜਿਹੜਾ ਆ ਇਸ ਡੰਪ ਤੇ ਕੂੜਾ ਲਾਹ ਕੇ ਆਏ ਆ। ਇਹ ਸਾਡਾ ਆਕਾਸ਼ ਵੀਰਾ ਸ਼ਤਾਬਗੜ੍ਹ ਤੋਂ, ਤੇ ਇਹ ਮਤਲਬ ਤੁਸੀਂ ਦੇਖ ਸਕਦੇ ਹੋ, ਉਹਦੇ ਕੱਪੜਿਆਂ ਤੋਂ ਅੰਦਾਜ਼ਾ ਲਾ ਸਕਦੇ ਆ ਵੀ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਦੇ ਆ।
ਬਿਲਕੁਲ ਬਿਲਕੁਲ। ਹੂੰ
ਤੇ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀ, ਆਪਣੀ ਗੱਲ ਵਿੱਚ ਹੀ ਕੱਟੀ ਗਈ ਸੀ,
ਹੂੰ
ਕਿ ਜਿਹੜਾ ਕੱਲ੍ਹ ਨੂੰ ਸੰਗਤਾਂ ਨੂੰ ਵੀ ਮੱਥਾ ਟਿਕਾਉਣ ਦੀ ਸੇਵਾ ਹੋਊਗੀ, ਉਹ ਵੀ ਸਾਡੇ ਸਾਰੇ ਵੀਰ ਜਿਹੜੇ ਬੜੇ ਵਧੀਆ ਨਿਮਰਤਾ ਦੇ ਨਾਲ ਸੰਗਤਾਂ ਨੂੰ ਮੱਥਾ ਟਿਕਾਉਣ ਦੀ ਸੇਵਾ ਵੀ ਕਰਦੇ, ਤਾਂ ਕਿ ਜਿਹੜਾ ਨਾ ਹੋਵੇ ਤਾਂ ਉੱਥੇ ਬਹੁਤ ਸਾਰਾ ਜਿਹੜਾ ਭੀੜ ਹੋ ਜਾਂਦੀ ਆ, ਧੱਕਾ ਵੱਜਦਾ ਆ, ਉਸ ਤੋਂ ਕਾਫੀ ਹੱਦ ਤੱਕ ਜਿਹੜਾ ਬਚਾਅ ਰਹਿੰਦਾ ਬੜੇ ਵਧੀਆ ਤਰੀਕੇ ਨਾਲ, ਤਾਂ ਕਿ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰ ਸਕਣ ਇੰਨੀ ਦੂਰੋਂ, ਕਿਉਂਕਿ ਸੰਗਤਾਂ ਬਹੁਤ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ। ਖਾਸ ਕਰਕੇ 550 ਸਾਲਾ ਸ਼ਤਾਬਦੀ ਸਮਾਗਮਾਂ ਤੋਂ ਬਾਅਦ ਵਿੱਚ ਜਿਹੜੀ ਸੰਗਤ ਆ ਉਹਦੇ ਵਿੱਚ ਹੋਰ ਵਾਧਾ ਹੋਇਆ, ਕਿਉਂਕਿ ਦੂਰ ਦੂਰ ਤੱਕ ਉਹਦਾ ਪ੍ਰਚਾਰ 550 ਸਾਲਾਂ ਤੇ ਹੋਇਆ ਸੀ। ਜਿਵੇਂ ਤੁਹਾਨੂੰ ਦੱਸਾਂਗੇ ਕਿ ਮਾਲਵਾ ਖਿੱਤੇ ਦੇ ਵਿੱਚ ਲੋਕਾਂ ਨੂੰ, ਬਹੁਤ ਸਾਰੀਆਂ ਸੰਗਤਾਂ ਨੂੰ ਜਿਹੜਾ ਗੁਰਦੁਆਰਾ ਬੇਰ ਸਾਹਿਬ ਦਾ ਬਹੁਤਾ ਜ਼ਿਆਦਾ ਨਹੀਂ ਪਤਾ ਸੀ, ਜੋ 550 ਸਾਲਾ ਸਮਾਗਮ ਮਨਾਉਣ ਕਰਕੇ ਸਰਕਾਰੀ ਤੌਰ ਤੇ ਵੀ ਉਦੋਂ ਪ੍ਰਚਾਰ ਕੀਤਾ ਗਿਆ ਤੇ ਬਹੁਤ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਬੇਰ ਸਾਹਿਬ ਬਾਰੇ ਉਦੋਂ ਪਤਾ ਲੱਗਾ।
ਹੂੰ
ਇਸ ਕਰਕੇ ਇਹ ਉਦੋਂ ਤੋਂ ਜਿਹੜਾ ਗੁਰਪੁਰਬ ਤੇ ਸੰਗਤਾਂ ਦੀ ਆਮਦ ਹੋਰ ਵੀ ਜ਼ਿਆਦਾ ਹੋਣ ਲੱਗ ਪਈ ਆ। ਸੋ ਉਹਦੇ ਵਾਸਤੇ ਪ੍ਰਬੰਧ ਕਰਨੇ ਪੈਂਦੇ ਤਾਂ ਕਿ ਵਧੀਆ ਤਰੀਕੇ ਨਾਲ ਉਹਨਾਂ ਨੂੰ ਦਰਸ਼ਨ ਕਰਾਏ ਸਕਣ, ਕੋਈ ਬਿਨਾਂ ਦਰਸ਼ਨ ਕੀਤਿਆਂ ਜਿਹੜਾ ਵਾਪਸ ਨਾ ਜਾਵੇ।
ਹੂੰ ਹੂੰ। ਬਹੁਤ ਵਧੀਆ ਉਪਰਾਲਾ ਤੁਹਾਡਾ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ ਵੀ ਜਿਹੜਾ ਸ਼ਹਿਰ ਆ, ਇਹ ਕਿਸਾਨਾਂ ਦਾ ਤੇ ਇਸ ਦਿਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿ ਲਓ ਵੀ ਇੱਕ ਯਾਦ ਦੇ ਵਿੱਚ ਜਿਹੜਾ ਉਹਨਾਂ ਨੇ ਸੁਨੇਹਾ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਸੁਨੇਹੇ ਦੇ ਹਿਸਾਬ ਨਾਲ ਦੇਖੀਏ ਤੇ ਬਹੁਤ ਵੱਡੀ ਸੇਵਾ, ਤੇ ਉਹਨਾਂ ਦੇ ਗੁਰਪੁਰਬ ਦੇ ਉੱਤੇ ਹੀ ਆਪਾਂ ਇਹ ਸ਼ਹਿਰ ਨੂੰ ਇੱਕ ਵਾਰੀ ਸਾਫ਼ ਕਰ ਦਿੰਦੇ ਪੂਰੀ ਤਰ੍ਹਾਂ।
ਹਾਂ ਬਿਲਕੁਲ, ਇਹ ਉਹਨਾਂ ਦਾ ਜਿਹੜਾ ਹੈਗਾ ਦਿੱਤਾ ਹੋਇਆ ਹੋਕਾ, ਉਹਦੇ ਤੇ ਜਿਹੜਾ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਕਿ ਅਸੀਂ ਉਹਦੇ ਤੇ ਪਹਿਰਾ ਦੇ ਸਕਦੇ ਹਾਂ। ਸਾਨੂੰ ਉਸ ਦਿਨ ਜਿਹੜਾ ਪਹਿਰਾ ਦੇਣ ਦਾ ਮੌਕਾ ਮਿਲਦਾ ਆ, ਅਸੀਂ ਸਾਫ਼ ਸਫਾਈ ਕਰਦੇ ਹਾਂ। ਅਸੀਂ ਇਸ ਵਾਸਤੇ ਆਪਣੇ ਆਪ ਨੂੰ ਬਹੁਤ ਹੀ ਵੱਡੇ ਭਾਗਾਂ ਵਾਲੇ ਸਮਝਦੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹ ਸੇਵਾ ਸਾਨੂੰ ਬਖਸ਼ੀ ਆ, ਸਾਡੀ ਸੁਸਾਇਟੀ ਨੂੰ ਬਖਸ਼ੀ ਆ। ਸੋ ਸਾਨੂੰ ਜਿਵੇਂ ਤੁਸੀਂ ਪੁੱਛਿਆ ਸੀ, ਸਾਨੂੰ ਇਸੇ ਕਰਕੇ ਬਹੁਤ ਸਕੂਨ ਪ੍ਰਾਪਤ ਹੁੰਦਾ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਜਿਹੜੇ ਫਲਸਫੇ ਦੇ ਉੱਤੇ ਇੱਕ ਦਿਨ ਹੀ ਸਹੀ ਉਹਦੇ ਉੱਤੇ ਚੱਲਦੇ ਆ ਆਪਣਾ।
ਛੋਟੇ ਜਿਹੇ
ਜਿਵੇਂ ਤੁਹਾਨੂੰ ਦੱਸਿਆ ਕਿ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਆ, ਬਹੁਤ ਵਧੀਆ ਤਰੀਕੇ ਨਾਲ ਉਹ ਸੇਵਾ ਕਰਦੇ ਆ। ਉਹ ਸਾਡੇ ਨਾਲ ਜੁੜੇ।
ਇਹਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ ਜੀ, ਕੀ ਨਾਮ ਆ ਤੁਹਾਡਾ?
ਗੁਰਨੂਰ ਸਿੰਘ।
ਪਿੰਡ ਕਿਹੜਾ ਤੁਹਾਡਾ?
ਮਾਛੀ ਜੋਆ।
ਅੱਛਾ, ਕਦੋਂ ਤੋਂ ਤੁਸੀਂ ਆਉਂਦੇ ਇੱਥੇ ਸੇਵਾ ਕਰਨ?
ਅਸੀਂ ਸਟੇਟ ਤੇ ਆਏ।
ਨਹੀਂ, ਕਿੰਨੇ ਸਾਲ ਹੋ ਗਏ? ਪਹਿਲਾਂ ਵੀ ਇੱਥੇ ਨਾਲ ਆਉਂਦੇ ਹੁੰਦੇ ਸੀ?
ਹਾਂਜੀ, ਆਮੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ?
2 ਸਾਲ ਹੋ ਗਏ।
ਠੀਕ ਆ, ਕਿੰਨਵੀਂ ਚ ਪੜ੍ਹਦੇ ਆ?
ਮੈਂ 7th 'ਚ ਪੜ੍ਹਦਾ।
ਠੀਕ ਆ, ਹਰ ਗੁਰਪੁਰਬ ਤੇ ਸੇਵਾ ਕਰਦੇ ਆ।
ਹਾਂਜੀ।
ਇਹ ਸੇਵਾ ਕਿੱਦਾਂ ਦੂਜੇ ਦਾ, ਜਿੱਦਾਂ ਹੁਣ ਮੇਲਾ ਵੀ ਵੇਖਣ ਗਏ ਹੋਣੇ ਤੁਹਾਡੇ ਨਾਲ ਦੇ ਯਾਰ ਬੇਲੀ ਤੇ ਤੁਸੀਂ ਕਿ ਸਾਰੇ ਸੇਵਾ 'ਚ ਹੀ ਅੱਜ?
ਨਹੀਂ ਕੋਈ ਸਾਨੂੰ ਸੇਵਾ ਜੀ ਆ।
ਅੱਛਾ, ਸਾਰੇ ਸੇਵਾ 'ਚ।
ਹਾਂਜੀ।
ਠੀਕ ਆ, ਫਿਰ ਜੇ ਅਸੀਂ ਸੰਗਤ ਆ ਉਸੇ ਰੰਗਤ ਆ, ਉਹਨਾਂ ਦੇ ਯਾਰ ਵੀ ਸਾਰੇ ਬੇਲੀ ਨਾਲ ਜਾਂਦੇ ਆ। ਉਹਨੇ ਸੇਵਾ ਕਰਕੇ ਤੁਹਾਨੂੰ ਖੁਸ਼ੀ ਮਿਲਦੀ ਆ ਬਹੁਤ?
ਹਾਂਜੀ, ਬਹੁਤ ਖੁਸ਼ੀ।
ਠੀਕ ਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਨਾਲ ਸੰਬੰਧਿਤ ਜਿਹੜਾ ਨਗਰ ਕੀਰਤਨ ਦਾ ਤੁਹਾਨੂੰ ਦੱਸ ਦਈਏ ਤੇ ਗੁਰਦੁਆਰਾ ਸੰਤ ਘਾਟ ਸਾਹਿਬ ਤੋਂ ਸ਼ੁਰੂ ਹੁੰਦਾ ਤੇ ਗੁਰਦੁਆਰਾ ਬੇਰ ਸਾਹਿਬ ਤੱਕ ਜਾਂਦਾ। ਉੱਥੋਂ ਸ਼ੁਰੂ ਹੋ ਕੇ ਹੁਣ ਗੁਰਦੁਆਰਾ ਬਾਜ਼ਾਰ ਦੇ ਵਿੱਚ ਗੁਰਦੁਆਰਾ ਸੇਹਰਾ ਸਾਹਿਬ ਉਹਦੇ ਲਾਗੇ ਬੰਨੇ ਨਗਰ ਕੀਰਤਨ ਹੁਣ ਪਹੁੰਚ ਚੁੱਕਿਆ ਤੇ ਸੇਵਾਦਾਰ ਸਾਰੇ ਜਿਹੜੇ ਉਹ ਸੇਵਾ ਕਰ ਰਹੇ ਆ। ਉੱਥੇ ਦੂਰ ਦੂਰ ਪਿੰਡਾਂ ਤੋਂ ਵੀਰ ਆਏ ਹੋਏ ਆ, ਤੁਹਾਡੇ ਇਹਨਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਕਰਾਉਂਦੇ ਰਵਾਂਗੇ। ਸਾਡੇ ਵੀਰ ਤਰਸੇਮ ਸਿੰਘ ਆ ਤਲਵੰਡੀ ਚੌਧਰੀਆਂ ਪਿੰਡ ਤੋਂ, ਇਹਨਾਂ ਦੇ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪਹਿਲਾਂ ਤਾਂ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਮੇਰੇ ਵੱਲੋਂ ਵੀ ਆਪ ਸਭ ਵੱਲੋਂ ਇਸ ਸੰਸਾਰ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਸੁਸਾਇਟੀ ਨਾਲ ਜੁੜਿਆ ਨੂੰ?
ਮੈਨੂੰ ਜੀ ਇਹਨਾਂ 8 ਤੋਂ 9 ਸਾਲ ਮੈਨੂੰ ਹੋ ਗਏ ਇਸ ਸੁਸਾਇਟੀ ਨਾਲ ਜੁੜਿਆ।
ਹਾਂਜੀ, ਤੇ ਤੁਸੀਂ ਉਦੋਂ ਤੋਂ ਹੀ ਆਉਂਦੇ ਸੇਵਾ ਕਰਨ ਲਗਾਤਾਰ?
ਹਾਂਜੀ, ਬਸ ਜੀ ਕੰਮਾਂ ਕਾਰਾਂ ਦੀ ਤਾਂ ਫਰੀ ਹੋ ਕੇ ਬਾਕੀ ਇਹਦੇ ਗੁਰੂ ਨਾਨਕ ਪਾਤਸ਼ਾਹ ਦੇ ਜਦੋਂ ਜਿੰਨਾ ਚਿਰ ਹੋਵੇ ਤੇ ਓਨਾ ਚਿਰ ਸੇਵਾ ਕਰੀਦੀ ਆ।
ਨਹੀਂ, ਜਿੱਦਾਂ ਹੁਣ ਸੇਵਾ ਕਰਦੇ ਆ ਮੁੰਡੇ ਆਪਣੇ ਸਵੇਰ ਦੇ ਮੈਂ ਨੋਟ ਕਰਦਾ, ਤੇ ਇਹਦੇ ਵਿੱਚ ਜਿੱਦਾਂ ਹੁਣ ਕੂੜੇ ਕਰਕਟ ਦੇ ਵਿੱਚ ਆਪਾਂ ਹੱਥ ਮਾਰਨੇ ਜਾਂ ਇਹਦੇ ਵਿੱਚ ਕੋਈ ਹੁਣ ਮੈਂ ਦੇਖ ਰਿਹਾ ਸੀ ਵੀ ਹੱਥਾਂ ਦੇ ਉੱਤੇ ਆਪਾਂ ਗਲਵਜ਼ ਵਗੈਰਾ ਨਾ, ਉਹ ਵੀ ਦੱਸੋ ਕਿ ਸੇਫਟੀ ਦੇ ਨਾਲ ਕੰਮ ਕੀਤਾ ਜਾਂਦਾ ਹੈ।
ਬਿਲਕੁਲ ਬਿਲਕੁਲ ਜੀ, ਇਹ ਸਾਰਾ ਕੰਮ ਜਿਹੜਾ ਜਿੰਨਾ ਵੀ ਸਫਾਈ ਦਾ ਹੈਗਾ, ਸਫਾਈ ਤਾਂ ਕਰਨੀ ਕਰਨੀ ਆ, ਪਰ ਸੇਫਟੀ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਤਾਂ ਕਿ ਕੋਈ ਇਨਫੈਕਸ਼ਨ ਵਗੈਰਾ ਨਾ ਹੋ ਸਕੇ, ਕਿਉਂਕਿ ਕੂੜਾ ਜਿਹੜਾ ਆ ਉਹ ਇਕੱਲੇ ਆ ਡਿਸਪੋਜ਼ਲ ਹੀ ਨਹੀਂ ਹੈਗਾ, ਹੋਰ ਵੀ ਕੂੜਾ ਪਿਆ ਹੁੰਦਾ ਤੇ ਉਹ ਹੱਥ ਲੱਗਣੇ ਆ। ਸੋ ਕੋਈ ਇਨਫੈਕਸ਼ਨ ਦੇ ਡਰ ਤੋਂ ਜਿਹੜਾ ਹੈਗਾ ਸਾਰੇ ਮੁੰਡਿਆਂ ਦੇ ਤੁਸੀਂ ਦੇਖ ਸਕਦੇ ਆ ਗਲਵਜ਼ ਵੀ ਪਹਿਨਾਏ ਹੋਏ ਆ ਤਾਂ ਕਿ ਕੋਈ ਵੀ ਇਹੋ ਜਿਹਾ ਕੰਮ ਨਾ ਹੋਵੇ।
ਹਾਂ, ਹੱਥਾਂ ਦੇ ਵਿੱਚ ਪਾਏ।
ਕੋਈ ਕੋਈ ਵਿੱਚ ਜਿਹੜਾ ਬਿਨਾਂ ਗਲਵਜ਼ ਤੋਂ ਹੋਊਗਾ, ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਆ ਵੀ ਉਹ ਵੀ ਜਿਹੜੇ ਆ ਗਲਵਜ਼ ਪਾ ਕੇ ਰੱਖਣ। ਸੇਫਟੀ ਦਾ ਜਿਹੜੀ ਆ ਉਹ ਪਹਿਲਾਂ ਆ। ਤੇ ਜਿਹੜੇ ਮੁੰਡੇ ਟਰਾਲੀ ਦੇ ਵਿੱਚ ਕੂੜਾ ਲੱਦ ਰਹੇ ਆ ਜਾਂ ਕਿੱਦਾਂ, ਉਹਨਾਂ ਦੇ ਵੀ ਜਿਹੜੇ ਬੂਟ ਵਗੈਰਾ ਆ ਉਹ ਦੂਸਰੇ ਪਵਾਏ ਹੋਏ ਆ ਤੇ ਸੇਫਟੀ ਦਾ ਧਿਆਨ ਜਿਹੜਾ ਉਹ ਪੂਰਾ ਰੱਖਿਆ ਜਾ ਰਿਹਾ ਜੀ।
ਹਾਂਜੀ
ਹਾਂਜੀ, ਇਹ ਜਿਵੇਂ ਆ ਸਾਡੇ ਵੀਰ Gurpreet Mand ਵੀ ਸਾਡੇ ਨਾਲ ਜਿਹੜੇ ਆ, ਇਹ ਕਾਫੀ ਸਾਲਾਂ ਤੋਂ ਸੁਸਾਇਟੀ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ, ਇਹ ਵੀ ਸੇਵਾ ਕਰਦੇ ਆ।
ਹਾਂਜੀ ਹਾਂਜੀ
ਤੇ ਸੋ ਅਸੀਂ ਤਾਂ ਹੀ ਗੱਲਾਂ ਕਰਦੇ ਕਰਦੇ ਨਾਲ ਨਾਲ ਹੀ ਆਪਾਂ ਸੇਵਾ ਵੀ ਕਰੀ ਜਾਣੀ ਆ, ਨਾਲ ਨਾਲ ਜਿੱਥੇ ਲੰਗਰ ਆਇਆ ਲੰਗਰ ਵੀ ਛਕੀ ਜਾਣਾ ਆਪਾਂ।
ਹਾਂਜੀ ਹਾਂਜੀ। ਆਪਾਂ ਆਹ ਮੈਂ ਕਿੱਧਰ ਦਿਓ ਭਾਈ ਉਹਨਾਂ ਨੂੰ, ਇਹਨਾਂ ਨਾਲ ਵੀ ਗੱਲ ਕਰਦੇ ਆਂ ਵੀ ਸੁਸਾਇਟੀ ਬਾਰੇ, ਜਿਹੜੇ ਹੋਰ ਵੀ ਕਿਸੇ ਦਾ ਵਿਊ ਲਈਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਸੁਸਾਇਟੀ ਬਾਰੇ ਤੁਹਾਡੇ ਕੋਲ ਪੁੱਛਣਾ ਵੀ ਆਹ ਜਿਹੜੇ ਮੁੰਡੇ ਸੇਵਾ ਕਰਦੇ ਆ ਸੁਸਾਇਟੀ ਵਾਲੇ, ਇਹ ਤੁਹਾਨੂੰ ਕਿਵੇਂ ਲੱਗਦਾ ਹੈ?
ਤੇ ਸਾਡੇ ਕਹਿਣ ਤੋਂ ਪਹਿਲਾਂ ਹੀ ਮੈਂ ਸਿੰਘ ਸਾਹਿਬ ਕੋਲ ਸਿਫਤ ਕਰ ਚੁੱਕਾ ਹਾਂ ਵੀ ਜੋ ਕੰਮ ਇਹ ਕਰ ਰਹੇ ਆ ਇਹ ਹੋਰ ਕੋਈ ਨਹੀਂ ਕਰ ਸਕਦਾ।
ਹਾਂਜੀ, ਠੀਕ ਆ।
ਆ ਲੰਗਰ ਵੀ ਸਾਰੇ ਲਾ ਲੈਂਦੇ ਨੇ ਔਰ ਲਾ ਕੇ ਚਲੇ ਜਾਂਦੇ ਨੇ।
ਹਾਂਜੀ,
ਜਿਹੜੀ ਗੰਦਗੀ ਪੈਂਦੀ ਆ ਉੱਥੋਂ ਪਤਾ ਲੱਗਦਾ ਵੀ ਇਹ ਸਫਾਈ ਕਰਨ ਵਾਲੇ ਬੰਦੇ ਜਿਹੜੇ ਨੇ, ਇਹਨਾਂ ਸਭ ਤੋਂ ਵੱਡੀ ਸੇਵਾ ਇਹਨਾਂ ਦੀ ਹੈ। ਲਓ ਜੀ, ਔਰ ਇਹ ਤਨ ਮਨ ਧਨ ਨਾਲ ਕਰ ਰਹੇ ਨੇ। ਛਕੋ ਛਕੋ ਛਕੋ, ਫੜੋ ਫੜੋ।
ਚਾਹ ਪੀਓ, ਪੀ ਲਓ, ਪੀ ਲਓ ਮੇਰੇ ਵੀਰ, ਚਾਹ ਥੋੜੀ ਥੋੜੀ।
ਇਹ ਗੁਰੂ ਘਰ ਦੀ ਸੇਵਾ ਬਹੁਤ ਔਖੀ ਹੈ, ਕਰਮਾਂ ਵਾਲੇ ਜੀ ਕਰ ਸਕਦੇ ਆ, ਜਿਨ੍ਹਾਂ ਦੇ ਕਰਮਾਂ 'ਚ ਹੋਏਗਾ ਉਹ ਕਰਨਗੇ।
ਠੀਕ ਆ ਜੀ।
ਔਰ ਨਿਸ਼ਕਾਮ ਸੇਵਾ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਦੀ 555ਵੇਂ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅਸੀਂ ਭਾਈ ਬਾਲਾ ਜੀ ਨਿਸ਼ਕਾਮ ਸੇਵਾ ਸੁਸਾਇਟੀ ਨਾਲ ਪਿਛਲੇ ਕੋਈ 7 ਤੋਂ 8 ਸਾਲ ਤੋਂ ਜੁੜੇ ਆ ਰਹੇ ਹਾਂ। ਇਸ ਤਰ੍ਹਾਂ ਜਿਹੜੀ ਆ ਸੇਵਾ ਚੱਲ ਰਹੀ ਆ, ਇਹ ਸੇਵਾ ਕਰਕੇ ਮਨ ਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ। ਜਿਸ ਤਰ੍ਹਾਂ ਪਹਿਲਾਂ ਨਗਰ ਕੀਰਤਨ ਦੇ ਅੱਗੇ ਸੇਵਾ ਕਰਦੇ ਸਨ, ਥੋੜੇ ਟਾਈਮ ਤੋਂ ਅਸੀਂ ਇਹ ਸਫਾਈ ਦੀ ਸੇਵਾ ਨਿਭਾ ਰਹੇ ਹਾਂ। ਇਹ ਕਰਕੇ ਮਨ ਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ। ਇਸ ਦੇ ਨਾਲ ਨਾਲ ਹੋਰ ਵੀ ਕਈ ਜਥੇਬੰਦੀਆਂ ਸੇਵਾ ਨਿਭਾ ਰਹੀਆਂ ਹਨ। ਸੇਵਾ ਕਰਦੇ ਹੋਰ ਵੀ ਕਈ ਤਰ੍ਹਾਂ ਦੀ, ਕਈ ਫੁੱਲਾਂ ਦੀ ਸੇਵਾ ਹੈ, ਕੋਈ ਹੋਰ ਸੇਵਾ ਨਿਭਾ ਰਹੇ ਹਨ। ਸਾਡੀ ਸੰਸਥਾ ਵੱਲੋਂ ਅੱਜ ਇਸ ਟਾਈਮ ਤੇ ਨਗਰ ਕੀਰਤਨ ਦੇ ਪਿੱਛੇ ਸਫਾਈ ਦੀ ਸੇਵਾ ਕੀਤੀ ਜਾ ਰਹੀ ਹੈ। ਆ ਸਾਡੇ ਸਾਰੇ ਨਾਲ ਵੀਰ ਭਰਾ ਜਿਹੜੇ ਹਨ ਸਹਿਯੋਗ ਦੇ ਰਹੇ ਹਨ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ।
ਇਹ ਜਿਹੜੇ ਹੁਣ ਅਸੀਂ ਸਾਰੀ ਗੱਲਬਾਤ ਕਰ ਰਹੇ ਸੀ ਭਾਈ ਬਾਲਾ ਜੀ ਨਿਸ਼ਕਾਮ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਨਾਲ। ਇਹਨਾਂ ਇੱਥੇ ਜਿਹੜੇ ਨਿਸ਼ਕਾਮ ਸੇਵਾ ਸੁਸਾਇਟੀ ਦੇ ਮੈਂਬਰ ਜਿਹੜੇ ਸੇਵਾਦਾਰ ਆ, ਇਹਨਾਂ ਨੂੰ ਹਰੀਆਂ ਪੱਗਾਂ ਇਹ ਮੁੰਡੇ ਵੀ ਕਿਹਾ ਜਾਂਦਾ। ਇੱਥੇ ਸ਼ਹਿਰ ਦੇ ਵਿੱਚ ਇਹਨਾਂ ਦੀ ਇੱਕ ਵੱਖਰੀ ਪਛਾਣ ਆ। ਇਹਨਾਂ ਨੇ ਹਰੇ ਰੰਗ ਦੀਆਂ ਪੱਗਾਂ ਬੰਨੀਆਂ ਹੁੰਦੀਆਂ ਤੇ ਸਾਰੇ ਜਿਹੜੇ ਮੁੰਡੇ ਆ ਇੱਥੇ ਸੇਵਾ ਕਰਦੇ ਆ। ਤੇ ਇਹਨਾਂ ਦੇ ਨਾਲ ਹੁਣ ਤੁਹਾਡੀ ਗੱਲਬਾਤ ਕਰ ਰਹੇ ਸੀ ਤੇ ਹੁਣ ਇਹ ਵੀਡੀਓ ਦਾ ਇੱਥੇ ਅਸੀਂ ਅੰਤ ਕਰਦੇ ਹਾਂ। ਤੇ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।